ਹਾਂਜੀ ਵੀਰੇ, ਸਾਰੇ ਹੀ ਕਬੂਤਰਬਾਜ਼ ਭਰਾ ਆਪਣੇ ਜਿੰਨੇ ਵੀਡੀਓ ਦੇਖ ਰਹੇ ਨੇ, ਅੱਜ ਆਪਾਂ ਤੁਹਾਡੇ ਲਈ ਬਾਹਰਲੀ ਕੰਟਰੀ ਦੇ ਵਿੱਚ ਵਰਤਿਆ ਜਾਣ ਵਾਲਾ ਪ੍ਰੋਡਕਟ ਹੈ ਐਨਰਜੀ ਕੈਪਸੂਲ। ਇਹ ਜਿਹੜਾ ਕੈਪਸੂਲ ਹੈ, ਇਹ ਆਪਾਂ ਕਬੂਤਰ ਨੂੰ ਵੀਰੇ ਮੌਕੇ ਤੇ ਵੀ ਲਾ ਸਕਦੇ ਹਾਂ। ਕੋਈ ਆਪਾਂ 2 ਦਿਨ ਪਹਿਲਾਂ ਨਹੀਂ ਲਾਉਣਾ, ਕੋਈ ਇੱਕ ਦਿਨ ਪਹਿਲਾਂ ਨਹੀਂ ਲਾਉਣਾ। ਮੌਕੇ ਦੇ ਉੱਤੇ ਵਰਤਿਆ ਜਾਣ ਵਾਲਾ ਐਨਰਜੀ ਕੈਪਸੂਲ ਹੈ, ਬਾਹਰਲਾ ਪ੍ਰੋਡਕਟ ਹੈ ਵੀਰੇ। ਐਨਰਜੀ ਕੈਪਸੂਲ ਮੌਕੇ ਦੇ ਉੱਤੇ ਲੱਗਣਾ, ਕੋਈ 2 ਦਿਨ ਪਹਿਲਾਂ ਨਹੀਂ ਲਾਉਣਾ, ਕੋਈ 3 ਦਿਨ ਪਹਿਲਾਂ ਨਹੀਂ ਲਾਉਣਾ, ਮੌਕੇ ਦੇ ਉੱਤੇ ਵਰਤ ਸਕਦੇ ਹਾਂ ਕੈਪਸੂਲ ਆਪਾਂ। ਆਜੋ ਜੁੜ ਜੋ ਵੀਡੀਓ ਦੇ ਨਾਲ ਮੇਰੇ ਭਰਾ ਸਾਰੇ, ਆਜੋ ਜੁੜ ਜੋ ਵੀਡੀਓ ਨਾਲ। ਹਾਂਜੀ ਵੀਰ, ਸਾਰਿਆਂ ਤੋਂ ਪਹਿਲਾਂ ਤਾਂ ਆਹ ਸਕਰੀਨ ਦੇ ਉੱਤੇ ਮਾਰੋ ਵੀਰੇ ਨਿਗਾਹ। ਜਿਹੜਾ ਸਕਰੀਨ ਦੇ ਉੱਤੇ ਅੱਜ ਆਪਾਂ ਨੇ ਪ੍ਰੋਡਕਟ ਚਲਾਇਆ ਹੋਇਆ, ਟੋਲੀਸਨ ਕੰਪਨੀ ਦਾ ਨਾਮ ਹੈ, ਬ੍ਰਾਂਡ ਹੈ ਵੀਰੇ ਟੋਲੀਸਨ। ਟੋਲੀਸਨ ਟੋਲੀਸਨ ਬ੍ਰਾਂਡ ਹੈ। Individual power capsule, Tolison individual power capsule. ਇਹ ਜਿਹੜੇ ਟੋਲੀਸਨ ਦੇ ਪਾਵਰ ਕੈਪਸੂਲ ਨੇ, ਇਸ ਡੱਬੀ ਦੇ ਵਿੱਚ 50 ਕੈਪਸੂਲਾਂ ਦੀ ਪੈਕਿੰਗ ਹੈ। 50 ਕੈਪਸੂਲ ਨੇ ਇਹ ਡੱਬੀ ਦੇ ਵਿੱਚ। ਬਹੁਤ ਹੀ ਕੰਮ ਦੀ ਚੀਜ਼ ਆ ਇਹ, ਜਿਹੜੀ ਅੱਜ ਆਪਾਂ ਵੀਡੀਓ ਲੱਗੇ ਆ ਬਣਾਉਣ ਆਪਣੇ ਭਰਾਵਾਂ ਵਾਸਤੇ। ਤੁਹਾਡੇ ਨਾਲ ਆਪਾਂ ਵਾਅਦਾ ਕੀਤਾ ਸੀਗਾ ਵੀ ਕੋਸ਼ਿਸ਼ ਕਰਾਂਗੇ ਵੀ ਹਰੇਕ ਵੀਡੀਓ ਦੇ ਵਿੱਚ ਆਪਾਂ ਕੁਝ ਨਵਾਂ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਲਈ। ਅੱਜ ਵਾਲੀ ਵੀਡੀਓ ਵੀ ਬਿਲਕੁਲ ਵੀਰੇ ਨਵੀਂ ਆ, ਬਹੁਤ ਹੀ ਵਧੀਆ ਐਨਰਜੀ ਵਾਲੇ ਕੈਪਸੂਲ ਨੇ ਇਹ, ਜਿਹੜੇ ਆਪਾਂ ਅੱਜ ਵੀਡੀਓ ਲੱਗੇ ਆ ਬਣਾਉਣ, ਟੋਲੀਸਨ ਕੰਪਨੀ ਦੇ ਪਾਵਰ ਕੈਪਸੂਲ। ਇਹ ਜਿਹੜਾ ਕੈਪਸੂਲ ਹੈ ਜੀ ਟੋਲੀਸਨ ਕੰਪਨੀ ਦਾ, ਇਹ ਤੁਸੀਂ ਮੌਕੇ ਦੇ ਉੱਤੇ ਵੀ ਕਬੂਤਰ ਨੂੰ ਲਾ ਸਕਦੇ ਹੋ। ਬਾਜੀ ਛੱਡਣ ਤੋਂ 1 ਘੰਟਾ ਪਹਿਲਾਂ ਕੈਪਸੂਲ ਨੂੰ ਤੁਸੀਂ ਖੋਲ੍ਹ ਕੇ ਨਾ, ਕੈਪਸੂਲ ਦਾ ਪਾਊਡਰ 10 ml ਪਾਣੀ ਦੇ ਵਿੱਚ ਘੋਲ ਕੇ 1 ਘੰਟਾ ਬਾਜੀ ਛੱਡਣ ਤੋਂ ਪਹਿਲਾਂ ਕਬੂਤਰ ਨੂੰ ਲਾ ਦੇਵੋ, ਫਿਰ ਤਾਂ ਬਹੁਤ ਹੀ ਵੀਰੇ ਵਧੀਆ ਗੱਲ ਹੈ। ਬਾਕੀ ਜਦੋਂ ਬਾਜੀ ਦੇ ਉੱਤੇ ਤੁਸੀਂ ਉੱਲਾ ਲਾਉਂਦੇ ਹੋ ਕਬੂਤਰ ਨੂੰ, ਉਦੋਂ ਵੀ ਤੁਸੀਂ ਪਾਣੀ ਦੇ ਵਿੱਚ ਘੋਲ ਕੇ, ਜੇ 60 ml ਪਾਣੀ ਦਿੰਦੇ ਹੋ ਜਾਂ 30 ml ਦਿੰਦੇ ਹੋ, 50 ml ਪਾਣੀ ਦੇ ਕੇ ਕਬੂਤਰ ਛੱਡਦੇ ਹੋ, ਉਹ ਪਾਣੀ ਦੇ ਵਿੱਚ ਵੀ ਵੀਰੇ ਕੈਪਸੂਲ ਘੋਲ ਕੇ ਤੁਸੀਂ ਉੱਲਾ ਲਾ ਸਕਦੇ ਹੋ ਕਬੂਤਰ ਨੂੰ।
ਪਰ ਜ਼ਿਆਦਾ ਵਧੀਆ ਰਿਜ਼ਲਟ ਜੇ ਲੈਣਾ ਤਾਂ ਕਬੂਤਰ ਨੂੰ 1 ਘੰਟਾ ਪਹਿਲਾਂ ਨਾ, ਬਾਜੀ ਛੱਡਣ ਤੋਂ, ਉੱਲਾ ਲਾਉਣ ਤੋਂ 1 ਘੰਟਾ ਪਹਿਲਾਂ 5 ਤੋਂ 10 ml ਪਾਣੀ ਦੇ ਵਿੱਚ ਇਹ ਕੈਪਸੂਲ ਵੀਰੇ ਤੁਸੀਂ ਘੋਲ ਕੇ ਲਾ ਦਿਓ 1 ਘੰਟਾ ਪਹਿਲਾਂ, ਕਬੂਤਰ ਨੂੰ ਛੱਡਣ ਤੋਂ ਪਹਿਲਾਂ। ਰਿਜ਼ਲਟ ਫਿਰ ਵਧੀਆ ਮਿਲਦਾ ਇਸ ਕੈਪਸੂਲ ਦਾ। ਮੌਕੇ ਦੇ ਉੱਤੇ ਲਾ ਕੇ ਛੱਡਣਾ, ਮੌਕੇ ਦੇ ਉੱਤੇ ਵੀ ਲਾ ਕੇ ਛੱਡ ਸਕਦੇ ਹੋ, ਪਰ ਮੇਰੀ ਸਲਾਹ ਇਹੀ ਆ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਵੀ ਤੁਸੀਂ ਜਦੋਂ ਕਬੂਤਰ ਨੂੰ ਇਹ ਕੈਪਸੂਲ ਲਾਉਣਾ ਤਾਂ ਉਹਦਾ ਪਾਊਡਰ ਹੈ ਜਿਹੜਾ ਕੈਪਸੂਲ ਦਾ ਪਾਊਡਰ ਕੱਢ ਲਓ, ਪਾਣੀ ਦੇ ਵਿੱਚ ਘੋਲ ਕੇ ਪਾਊਡਰ ਲਾਓ ਜਾਨਵਰ ਨੂੰ, ਕੈਪਸੂਲ ਨਾ ਸਿੱਧਾ ਦਿਓ ਮੇਰਾ ਭਰਾ, ਸਾਰੇ ਪਾਊਡਰ ਦਿਓ। ਤੁਹਾਡਾ ਕਬੂਤਰ ਵੀਰੇ ਬਹੁਤ ਹੀ ਵਧੀਆ ਪਰਫਾਰਮੈਂਸ ਕਰੂ। ਮੈਂ ਪਹਿਲਾਂ ਵੀ ਗੱਲ ਦੱਸੀ ਸੀ ਵੀ ਹਾਰਾਂ ਜਿੱਤਾਂ ਤਾਂ ਪਰਮਾਤਮਾ ਦੇ ਹੱਥ ਨੇ, ਪਰ ਕਬੂਤਰ ਉਡਾਨ ਦੇ ਵਿੱਚ ਬਹੁਤ ਵਧੀਆ ਫਰਕ ਪਾਊ। ਕਬੂਤਰ ਉੜੂ ਪੂਰਾ ਖੁਸ਼ ਹੋ ਕੇ ਤੁਹਾਡਾ ਜਦੋਂ ਇਹ ਆਪਾਂ ਕੈਪਸੂਲ ਲਾ ਦਿੰਨੇ ਆ। ਪਰਫਾਰਮੈਂਸ ਬਹੁਤ ਤਕੜੀ ਕਰੂਗਾ ਕਬੂਤਰ। ਬਾਕੀ ਜਿਹੜਾ ਮੇਰਾ ਭਰਾ ਕੋਈ ਇਹ ਕੈਪਸੂਲ ਵਰਤ ਕੇ ਦੇਖਣਾ ਚਾਹੁੰਦਾ ਨਾ, ਤੁਸੀਂ ਘਰੇ ਜਦੋਂ ਆਪਣੇ ਕਬੂਤਰ ਪਾਣੀਆਂ ਦੇ ਉੱਤੇ ਕਰ ਲਏ, ਆਪਣੇ ਕਬੂਤਰ ਪਾਣੀਆਂ ਦੇ ਉੱਤੇ ਕਰ ਲਏ, ਤੁਸੀਂ ਨਾ ਘਰੇ ਵੀ ਇਹਦਾ ਪ੍ਰਭਾ ਕਰਕੇ ਦੇਖ ਸਕਦੇ ਹੋ। ਜਦੋਂ ਕਬੂਤਰ ਆਪਾਂ ਨੇ ਪਾਣੀਆਂ ਦੇ ਉੱਤੇ ਕਰੇ ਹੁੰਦੇ ਨੇ, ਇਹ ਕੈਪਸੂਲ ਆ ਜਿਹੜਾ ਕਬੂਤਰ ਨੂੰ ਤੁਸੀਂ ਘਰੇ ਘੰਟਾ ਕੁ ਪਹਿਲਾਂ 10 ml ਪਾਣੀ ਦੇ ਵਿੱਚ ਘੋਲ ਕੇ ਲਾ ਦਿਓ। ਜਦੋਂ ਕਬੂਤਰ ਇਹ ਤੁਸੀਂ ਉਡਾਉਣਾ, ਉੱਲਾ ਲਾਉਣਾ, ਘਰੇ ਕਬੂਤਰ ਨੂੰ ਉੱਲਾ ਲਾ ਦਿਓ। ਤੁਹਾਡਾ ਕਬੂਤਰ ਜੇ 12 ਵਜਾਉਂਦਾ, ਜੇ 1 ਵਜਾ ਗਿਆ, ਮੇਰਾ ਕਹਿਣ ਦਾ ਮਤਲਬ ਹੈ ਜੇ 1 ਘੰਟਾ ਵੀ ਕਬੂਤਰ ਵਧਾ ਗਿਆ ਨਾ ਘਰੇ, ਸਮਝ ਲਓ ਇਹ ਕੈਪਸੂਲ ਨੇ ਆਪਣਾ ਕੰਮ ਕਰਤਾ। ਜਿੰਨੇ ਵੀ ਬਾਹਰਲੇ ਵੀਰੇ ਪ੍ਰੋਡਕਟ ਨੇ ਨਾ, ਇਹਨਾਂ 'ਚ ਨਾ ਤਾਂ ਕੋਈ ਨਸ਼ਾ, ਨਾ ਕੋਈ ਅਨਲੀਗਲ ਚੀਜ਼ ਪਾਈ ਵੀ ਆ। ਇਹ ਵਿਟਾਮਿਨਾਂ ਦੇ ਥਰੂ ਬਣੇ ਹੋਏ ਨੇ, ਐਨਰਜੀ ਦੀਆਂ ਚੀਜ਼ਾਂ ਇਹਨਾਂ ਦੇ ਵਿੱਚ ਪਾਈਆਂ ਹੋਈਆਂ ਨੇ। ਜੇ ਤੁਹਾਡਾ ਕਬੂਤਰ ਇਹ ਬਾਹਰਲੇ ਪ੍ਰੋਡਕਟ ਦਿੱਤੇ ਤੋਂ ਘਰੇ 1 ਘੰਟਾ ਵੀ ਵੱਧ ਉੜਦਾ ਨਾ, ਤਾਂ ਬਾਹਰ ਛੱਡਿਆ ਹੋਇਆ 5-4 ਘੰਟੇ ਵੀਰੇ ਵੱਧ ਉੜੂ ਕਬੂਤਰ ਤੁਹਾਡਾ, ਅੱਧੋ ਅੱਧ ਦਾ ਫਰਕ ਪਾਊ। ਕਮ ਸੇ ਕਮ 4 ਘੰਟੇ ਦਾ ਕਬੂਤਰ ਤੁਹਾਡਾ ਬਾਹਰ ਵਧਾਊ ਏ ਵਧਾਊ, ਕਿਉਂਕਿ ਜੇ 1 ਘੰਟਾ ਘਰੇ ਵਧਾਉਂਦਾ ਨਾ ਇਹ ਕੈਪਸੂਲ ਲਾਏ ਤੋਂ, 12 ਵਜਾਉਣ ਵਾਲਾ ਕਬੂਤਰ 1 ਵਜਾ ਗਿਆ, ਸਮਝ ਲਓ ਇਹ ਕੈਪਸੂਲ ਨੇ ਆਪਣਾ ਕੰਮ ਹੈ ਜਿਹੜਾ ਕਬੂਤਰ ਦੀ ਬਾਡੀ ਦੇ ਵਿੱਚ ਆਪਣਾ ਪੂਰਾ ਕੰਮ ਕੀਤਾ। ਇਹੋ ਕੈਪਸੂਲ ਜਦੋਂ ਤੁਸੀਂ ਬਾਹਰ ਬਾਜੀ ਦੇ ਉੱਤੇ ਲਾ ਕੇ ਛੱਡਤਾ ਤਾਂ ਕਬੂਤਰ ਕਮ ਸੇ ਕਮ 4-5 ਘੰਟੇ ਵਧਾਊ ਬਾਈ, ਇਹ ਗਾਰੰਟੀ ਹੈ। ਬਹੁਤ ਹੀ ਵਧੀਆ ਪਰਫਾਰਮੈਂਸ ਕਰਦੇ ਨੇ ਕਬੂਤਰ ਜਦੋਂ ਇਹ ਕੈਪਸੂਲ ਵੀਰੇ ਲਾਉਨੇ ਆ ਆਪਾਂ। ਫਿੱਕੇ ਜੇ ਪੀਲੇ ਰੰਗ ਦਾ ਪਾਊਡਰ ਆ, ਮਿੱਠਾ ਪਾਊਡਰ ਆ, ਕੋਈ ਕੌੜਾ ਪਾਊਡਰ ਨਹੀਂ। ਜਿਹੜਾ ਕੈਪਸੂਲ ਦੇ ਵਿੱਚ ਪਾਊਡਰ ਹੈ ਨਾ, ਕੋਈ ਖੱਟਾ ਨਹੀਂ, ਕੋਈ ਕੌੜਾ ਨਹੀਂ, ਬਿਲਕੁਲ ਮਠਿਆਸ ਦੇ ਉੱਤੇ, ਜਿੱਦਾਂ ਆਪਣਾ ਗਲੂਕੋਜ਼ ਹੁੰਦਾ, ਬਿਲਕੁਲ ਮਠਿਆਸ ਦੇ ਉੱਤੇ ਇਹ ਪਾਊਡਰ ਹੈ। ਫਿੱਕਾ ਕਰੀਮ ਰੰਗ, ਕਰੀਮ ਕਲਰ ਜਿਹਾ ਪਾਊਡਰ ਹੈ ਇਹਨਾਂ ਕੈਪਸੂਲਾਂ ਦੇ ਵਿੱਚ।
ਤਾਂ ਮੇਰਾ ਵੀਰ ਜ਼ਰੂਰ ਇਹ ਟੋਲੀਸਨ ਕੰਪਨੀ ਦਾ ਜਿਹੜਾ ਕੈਪਸੂਲ ਹੈ, ਆਪਣੇ ਇੰਡੀਆ ਵਾਲੇ ਕਬੂਤਰਾਂ ਤੇ ਬਾਈ ਵਰਤ ਕੇ ਤੁਸੀਂ ਜ਼ਰੂਰ ਦੇਖੋ ਮੇਰੇ ਭਰਾ, ਹਨਾ, ਜਿੰਨੇ ਤੁਸੀਂ ਵੀਡੀਓ ਦੇਖ ਰਹੇ ਨੇ ਮੇਰੇ ਵੀਰ। ਇਹ ਜਿਹੜਾ ਚਿੱਟੇ ਰੰਗ ਦਾ ਸਟਿੱਕਰ ਲੱਗਿਆ ਹੋਇਆ ਸਕਰੀਨ ਦੇ ਉੱਤੇ, ਇਹ ਵੀਰੇ ਇਟਾਲੀਅਨ ਭਾਸ਼ਾ, ਇਟਾਲੀਅਨ ਲੈਂਗੁਏਜ। ਇਹਦਾ ਮਤਲਬ ਹੈ ਲੰਬੀ ਦੂਰੀ ਦੀਆਂ ਉਡਾਨਾਂ ਤੇ ਪਾਵਰ ਲਈ ਸੁਪਰ ਐਨਰਜੀ ਕੈਪਸੂਲ। ਲੰਬੀ ਉਡਾਨ ਵਾਸਤੇ ਸੁਪਰ ਪਾਵਰ ਐਨਰਜੀ ਕੈਪਸੂਲ ਆਹ ਵੀਰੇ ਦਾ ਮਤਲਬ ਬਣਦਾ। ਜਿਹੜਾ ਚਿੱਟੇ ਰੰਗ ਦਾ ਸਟਿੱਕਰ ਲੱਗਿਆ ਹੋਇਆ ਨਾ ਉੱਤੇ ਸਕਰੀਨ ਦੇ ਉੱਤੇ ਚੱਲ ਰਿਹਾ, ਇਟਾਲੀਅਨ ਭਾਸ਼ਾ ਮੇਰਾ ਭਰਾ, ਜੇ ਤੁਹਾਨੂੰ ਕਿਸੇ ਨੂੰ ਨਹੀਂ ਸਮਝ ਲੱਗਦੀ, ਇਹਦਾ ਪੰਜਾਬੀ ਦੇ ਵਿੱਚ ਮਤਲਬ ਬਣਦਾ ਵੀ ਲੰਬੀ ਉਡਾਨ ਦੇ ਜਿਹੜੇ ਕਬੂਤਰ ਨੇ ਉਹਨਾਂ ਲਈ ਪਾਵਰ ਅਤੇ ਐਨਰਜੀ, ਉਹਨਾਂ ਵਾਸਤੇ ਇਹ ਕੈਪਸੂਲ ਹੈ। ਇਹ ਇਟਾਲੀਅਨ ਭਾਸ਼ਾ ਦਾ ਇਹ ਮਤਲਬ ਹੈ। ਜਿਹੜੇ ਗੋਰੇ ਨੇ ਲੰਬੀਆਂ ਉਡਾਨਾਂ ਦੇ ਵਿੱਚ ਕਬੂਤਰ ਛੱਡਦੇ ਨੇ ਬਾਜ਼ੀਆਂ, ਉਹ ਬਾਈ ਆਹ ਕੈਪਸੂਲ ਦਾ ਬਹੁਤ ਵਰਤੋਂ ਕਰਦੇ ਨੇ ਆਹ ਕੈਪਸੂਲ ਦੀ। ਜਿਹੜੇ 4-400, 5-500 ਕਿਲੋਮੀਟਰ ਲੰਬੀਆਂ ਉਡਾਨਾਂ ਲਾਉਂਦੇ ਨੇ ਨਾ ਗੋਰੇ, ਆਹ ਕੈਪਸੂਲ ਬਹੁਤ ਵਰਤਿਆ ਜਾਂਦਾ। ਜਿਹੜਾ ਟੋਲੀਸਨ ਦਾ ਇੰਡੀਵਿਜੂਅਲ ਪਾਵਰ ਕੈਪਸੂਲ ਹੈ ਨਾ, ਇਹ ਬਹੁਤ ਵਰਤਿਆ ਜਾਂਦਾ ਇੱਥੇ ਬਾਹਰਲੀਆਂ ਕੰਟਰੀਆਂ ਦੇ ਵਿੱਚ, ਜਿਹੜੇ ਗੋਰੇ ਬਾਈ ਫਿਰਤਾਂ ਲਾਉਂਦੇ ਨੇ। ਆਪਣੇ ਇੰਡੀਆ ਵਾਲੇ ਕਬੂਤਰਾਂ ਤੇ ਵੀ ਵਰਤ ਕੇ ਦੇਖਿਆ, ਕਬੂਤਰ ਹੈ ਜਿਹੜਾ ਬਹੁਤ ਵਧੀਆ ਪਰਫਾਰਮੈਂਸ ਕਰਦਾ। ਹਾਰਾਂ ਜਿੱਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਨੇ, ਵੀ ਆਪਾਂ ਹਾਰਨਾ ਜਾਂ ਜਿੱਤਣਾ ਉਹ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਵਡਿਆਈਆਂ ਨੇ, ਸਾਰੇ ਹੀ ਜਿੱਤਣ ਜਾਂਦੇ ਨੇ। ਪਰ ਕਬੂਤਰ ਜਿਹਨੂੰ ਆਹ ਕੈਪਸੂਲ ਲਾਤਾ, ਉੜਦਾ ਦੇਖਿਓ ਜਾਨਵਰ, ਪਰਫਾਰਮੈਂਸ ਬਹੁਤ ਹੀ ਵਧੀਆ ਤੇ ਰੂਹ ਨਾਲ ਕਬੂਤਰ ਉੜੂ ਤੁਹਾਡਾ। ਜੇ ਅੰਦਰੋਂ ਤੰਦਰੁਸਤ ਹੈ ਨਾ ਜਾਨਵਰ, ਬਿਮਾਰ ਠਮਾਰ ਨਹੀਂ, ਆਹ ਕੈਪਸੂਲ ਦੇ ਕੇ ਆਪਾਂ ਪਾਊਡਰ ਮੌਕੇ ਦੇ ਉੱਤੇ ਕਬੂਤਰ ਨੂੰ ਲਾ ਲਾਤਾ, ਕਬੂਤਰ ਦੀ ਉਡਾਨ ਦੇਖਿਓ ਤੁਸੀਂ। ਜਦੋਂ ਪਾਣੀ ਪੂਣੀ ਖਿੱਚ ਗਿਆ ਨਾ ਜਾਨਵਰ, 11-12 ਵਜੇ ਜਾਨਵਰ ਪਾਣੀ ਖਿੱਚ ਕੇ ਸੈੱਟ ਹੋ ਗਿਆ, 1-1:30 ਵਜੇ ਫਿਰ ਕਬੂਤਰ ਦੇਖਿਓ ਪਰਫਾਰਮੈਂਸ ਵੀ ਕਿਹੜੇ ਹਿਸਾਬ ਨਾਲ ਉੱਡਦਾ ਤੁਹਾਡਾ। ਹਾਰਾਂ ਜਿੱਤਾਂ ਬਾਬੇ ਨਾਨਕ ਦੇ ਹੱਥ ਨੇ। ਬਾਕੀ ਵੀਰੇ ਉਡਾਨ ਦੇ ਵਿੱਚ ਇਹ ਫਰਕ ਪਾਉਂਦਾ ਹੀ ਪਾਉਂਦਾ, 100 ਦੇ ਵਿੱਚੋਂ 100% ਕਬੂਤਰ ਦੀ ਉਡਾਨ ਵਧੂਗੀ, ਉਹ ਵਧੂਗੀ ਬਾਜੀ ਦੇ ਉੱਤੇ ਜਿਹੜਾ ਆਪਾਂ ਛੱਡਿਆ। ਜਿਹੜਾ ਕਬੂਤਰ ਘਰੇ ਮੰਨ ਕੇ ਚੱਲੋ 12 ਵਜਾਉਂਦਾ ਤਾਂ ਘਰੇ ਵੀਰੇ 1 ਵਜਾਊ। ਜਿਹੜਾ ਕਬੂਤਰ 1 ਵਜਾਉਂਦਾ ਘਰੇ, ਉਹ 1:30 2 ਵਜਾਊ ਤੁਹਾਡਾ ਕਬੂਤਰ। ਇਹ ਜਿਹੜੇ ਬਾਹਰਲੇ ਪ੍ਰੋਡਕਟ ਨੇ, ਇਹਨਾਂ ਨਾਲ ਬਾਈ ਇੰਨਾ ਕੁ ਫਰਕ ਪੈਂਦਾ। ਇਹ ਨਹੀਂ ਹੈਗਾ ਵੀ ਬਾਹਰਲਾ ਕੈਪਸੂਲ ਲਾਤਾ ਵੀ ਕਬੂਤਰ ਆਪਾਂ ਉੱਲਾ ਲਾਤਾ, ਸਵੇਰ ਦਾ ਛੱਡਿਆ ਵਾ, ਸ਼ਾਮ ਨੂੰ ਘਰੇ ਬੈਠੂ। ਇਹ ਬਾਹਰਲੇ ਪ੍ਰੋਡਕਟ ਨੇ ਜਿਹੜੇ, ਇਹ ਘੰਟਾ 2 ਘੰਟੇ ਇੰਨਾ ਕੁ ਕਬੂਤਰ ਵੱਧਦਾ ਇਹਨਾਂ ਨਾਲ ਘਰੇ। ਹਾਂ, ਬਾਹਰ ਛੱਡਿਆ ਹੋਇਆ ਕਬੂਤਰ 5-6 ਘੰਟੇ ਜ਼ਰੂਰ ਬਾਈ ਵਿੱਥੀ ਮਾਰਦਾ।
ਪਰ ਜੇ ਆਪਾਂ ਘਰੇ ਵਰਤ ਕੇ ਦੇਖਣਾ, ਕੋਈ ਵੀ ਬਾਹਰਲਾ ਪ੍ਰੋਡਕਟ ਹੈ ਜਿਹੜਾ, ਜਿੰਨੀਆਂ ਵੀ ਗੋਲੀਆਂ, ਪਾਊਡਰ, ਕੈਪਸੂਲ, ਜਿੰਨੇ ਵੀ ਬਾਹਰਲੇ ਪ੍ਰੋਡਕਟ ਨੇ ਨਾ, ਜੇ ਤੁਸੀਂ ਘਰੇ ਵਰਤ ਕੇ ਦੇਖਣੇ ਨੇ, ਕਬੂਤਰ ਤੁਹਾਡਾ ਵੱਧ ਤੋਂ ਵੱਧ 2 ਘੰਟੇ ਵੱਧ ਉੱਡ ਜੂ। ਜੇ 12 ਵਜੇ ਕਬੂਤਰ ਬਹਿੰਦਾ ਤੁਹਾਡਾ, ਵੱਧ ਤੋਂ ਵੱਧ ਬਾਹਰਲੇ ਪ੍ਰੋਡਕਟਾਂ ਦੇ ਨਾਲ ਘਰੇ ਵੀਰੇ 2 ਵਜਾ ਦੂ, ਐਦੋਂ ਵੱਧ ਨਹੀਂ ਕਬੂਤਰ ਉੱਡਦਾ 2 ਘੰਟਿਆਂ ਤੋਂ, 2 ਘੰਟੇ ਵਧਾ ਦੂ। ਇਹੀ ਪ੍ਰੋਡਕਟ ਜਦੋਂ ਤੁਸੀਂ ਬਾਹਰ ਲਾ ਕੇ ਛੱਡਤੇ ਬਾਜੀ ਤੇ, ਫੇਰ ਕਬੂਤਰ ਬਾਈ 5-4 ਘੰਟਿਆਂ ਦੀ ਵਿੱਥੀ ਮਾਰਦਾ ਬਾਹਰ, ਫੇਰ ਵੱਧਦਾ ਕਬੂਤਰ ਇਹਨਾਂ ਨਾਲ, ਇਹ ਪ੍ਰੋਡਕਟਾਂ ਦੇ ਨਾਲ। ਬਾਕੀ ਮੇਰਾ ਵੀਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਵਾ ਭਰਾਵਾਂ ਨੇ ਤੇ ਮੇਰੀ ਵੀਡੀਓ ਦੇ ਨਾਲ ਜੁੜੇ ਹੋਏ ਨੇ ਮੇਰੇ ਵੀਰ, ਬਹੁਤ ਬਹੁਤ ਧੰਨਵਾਦ। ਆਹ ਜਿਹੜਾ ਕੈਪਸੂਲ ਹੈ ਵੀਰੇ, ਇਹ ਤੁਹਾਨੂੰ ਇਟਲੀ ਦੇ ਵਿੱਚੋਂ, ਬੈਲਜੀਅਮ ਦੇ ਵਿੱਚੋਂ, ਫਰਾਂਸ ਦੇ ਵਿੱਚੋਂ, ਹਨਾ, ਯੂਕੇ ਦੇ ਵਿੱਚੋਂ ਵੀ ਮਿਲ ਜਾਣਾ। ਇਹ ਮੇਰਾ ਵੀਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਔਨਲਾਈਨ ਬੜੇ ਆਰਾਮ ਨਾਲ ਮਿਲ ਜਾਣਾ। ਇਟਲੀ, ਬੈਲਜੀਅਮ, ਫਰਾਂਸ, ਯੂਕੇ, ਹਨਾ, ਜਰਮਨ, ਇਹਨਾਂ ਕੰਟਰੀਆਂ ਦੇ ਵਿੱਚ ਔਨਲਾਈਨ ਤੁਸੀਂ ਮੰਗਵਾ ਕੇ ਆਪਣੇ ਇੰਡੀਆ ਜਿਹੜੇ ਭਰਾ ਨੇ ਤੁਹਾਡੇ ਕਬੂਤਰਬਾਜ਼ ਵੀਰ, ਕੋਈ ਚਾਚਾ ਤਾਇਆ, ਹਨਾ, ਜਾਂ ਆਪਣਾ ਬਾਪੂ ਜੋ ਵੀ ਕਬੂਤਰਬਾਜ਼ੀ ਕਰਦਾ, ਤੁਸੀਂ ਉਹਨੂੰ ਭੇਜ ਸਕਦੇ ਹੋ ਮੰਗਾ ਕੇ। ਰਿਜ਼ਲਟ ਹੈ ਜਿਹੜਾ 100 ਦੇ ਵਿੱਚੋਂ 100% ਵੀਰੇ ਕਬੂਤਰ ਇੱਕ ਪੂਰੀ ਵਧੀਆ ਪਰਫਾਰਮੈਂਸ ਕਰੂ ਤੁਹਾਡਾ, ਇੰਨਾ ਤੁਹਾਡੇ ਨਾਲ ਮੇਰਾ ਵਾਅਦਾ। ਬਾਕੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਹੇ ਹਾਂ ਆਪਾਂ। ਕੋਸ਼ਿਸ਼ ਕਰੀਦੀ ਆ ਵੀ ਹਰੇਕ ਵੀਡੀਓ ਦੇ ਵਿੱਚ ਕੁਝ ਨਾ ਕੁਝ ਨਵਾਂ ਲੈ ਕੇ ਆਈਏ। ਨਾ ਆਪਾਂ ਸਮਾਂ ਤੁਹਾਡਾ ਖਰਾਬ ਕਰਨਾ ਚਾਹੁੰਦੇ ਆ, ਨਾ ਵੀਰੇ ਮੈਂ ਸਮਾਂ ਆਪਣਾ ਖਰਾਬ ਕਰਨਾ ਚਾਹੁੰਦਾ। ਧੰਨਵਾਦ ਮੇਰੇ ਸਾਰੇ ਹੀ ਕਬੂਤਰਬਾਜ਼ ਭਰਾਵਾਂ ਦਾ ਜਿਹੜੇ ਚੈਨਲ ਦੇ ਨਾਲ ਜੁੜੇ ਹੋਏ ਨੇ, ਦਿਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ।